ਪ੍ਰੀਤੀ, ਜੇ ਤੈਨੂੰ ਘਰੇ ਜਾਣਾ ਹੋਵੇ, ਕਿੱਥੇ ਛੱਡ ਕੇ ਆਈਏ ਤੈਨੂੰ ਫਿਰ ਘਰੇ?
ਘਰੇ ਨਹੀਂ ਜੀ।
ਘਰ ਹੈ ਨਹੀਂਗਾ?
ਨਾ।
ਅੱਜ ਸਭ ਤੋਂ ਪਹਿਲਾਂ ਧੱਕੇ ਹੀ ਇਹਨਾਂ ਨੂੰ ਪੈਂਦੇ ਆ ਜਿਹੜੇ ਰੱਬ ਵਰਗੇ ਨੇ। ਮਾਂ ਵੀ ਮਰ ਗਈ ਕਹਿੰਦੀ, ਪਿਓ ਵੀ ਚਲਾ ਗਿਆ, ਭੱਜ ਗਿਆ ਕਿਤੇ, ਪਤਾ ਨਹੀਂ ਕਿੱਥੇ। ਇਹਨੂੰ ਕੋਈ ਸੰਭਾਲਣ ਵਾਲਾ ਹੈਗਾ ਵੀ ਆ ਕਿ ਨਹੀਂ? ਇਹਦੇ ਘਰ-ਬਾਰ ਹੈਗਾ ਆਪਦਾ ਕਿ ਨਹੀਂ? ਛੇਤੀ ਇਸ ਭੈਣ ਬਾਰੇ ਸਾਨੂੰ ਕੁਝ ਪਤਾ ਲੱਗ ਜਾਵੇ, ਇਸ ਵੀਡੀਓ ਨੂੰ ਸ਼ੇਅਰ ਕਰਿਓ।
ਮਾਤਾ ਜੀ ਸੁੱਤੇ ਹੋ? ਸੁੱਤੇ ਪਏ ਹੋ? ਹੋਰ ਕੀ ਹਾਲ ਤੁਹਾਡਾ? ਹੈਂ, ਠੀਕ ਹੋ?
ਪ੍ਰੀਤੀ।
ਰੋਟੀ ਖਾ ਲਈ? ਚਾਹ ਪੀ ਲਈ ਹੈ? ਤੁਹਾਡਾ ਨਾਮ ਕੀ ਹੈ?
ਪ੍ਰੀਤੀ।
ਹੈਂ?
ਪ੍ਰੀਤੀ। ਪ੍ਰੀਤੀ।
ਪ੍ਰੀਤੀ? ਪ੍ਰੀਤੀ ਨਾਮ ਹੈ ਤੁਹਾਡਾ, ਠੀਕ ਹੈ। ਤੇ ਤੁਹਾਡੇ ਤੁਹਾਨੂੰ ਕੋਈ ਯਾਦ ਨਹੀਂ ਆ ਰਿਹਾ? ਤੁਹਾਨੂੰ ਕੋਈ ਯਾਦ ਨਹੀਂ ਆ ਰਿਹਾ ਤੁਹਾਨੂੰ? ਕੋਈ ਆਪਣਾ ਕੋਈ ਕੋਈ ਯਾਦ ਕੋਈ ਹੋਵੇ ਯਾਦ ਤੁਹਾਨੂੰ? ਕੋਈ ਸੱਟ ਸੁੱਟ ਤਾਂ ਨਹੀਂ ਲੱਗੀ?
ਚੋਟ ਲੱਗੀ।
ਹੈ?
ਚੋਟ ਲੱਗੀ ਆ।
ਚੋਟ ਲੱਗੀ ਸੀ? ਕਿੱਥੇ ਹੈ?
वहीं पर। वहीं।
वहीं पर लगी थी? कहाँ पे चोट लगी? सिर में लगी थी? पीछे ਸਿਰ 'ਚ ਲੱਗੀ ਆ?
ਸਿਰ ਤੇ ਲੱਗੀ ਸੀ ਨਾ। ਸਿਰ ਤੇ ਵੀ ਮਾਰਿਆ ਸੀ, यहाँ पर ਵੀ ਦੋ।
ਕੀ ਮਾਰਿਆ ਸੀ?
ਡੰਡਾ ਕਿਸੇ ਨੇ ਮਾਰਿਆ।
ਡੰਡਾ ਮਾਰਿਆ ਸੀ ਕਿਸੇ ਨੇ? ਤੁਹਾਡਾ ਪਿੰਡ ਜਾਣ ਨੂੰ, ਘਰ ਜਾਣ ਨੂੰ ਦਿਲ ਨਹੀਂ ਕਰਦਾ ਹੁਣ? ਨਹੀਂ? ਕਿਉਂ, ਕੀ ਗੱਲ? ਘਰ ਕਿਉਂ ਨਹੀਂ ਜਾਣਾ?
ਘਰ ਨਹੀਂ ਜਾਣਾ।
ਤੁਹਾਨੂੰ ਸਾਰੇ ਪਿਆਰ ਕਰਨਗੇ, ਤੁਹਾਨੂੰ ਚਾਅ ਨਾਲ ਉੱਥੇ ਬਿਠਾਉਣਗੇ, ਤੁਹਾਨੂੰ ਰੋਟੀ ਪਾਣੀ ਦੇਣਗੇ। ਕਿਉਂ ਕਿਉਂ ਨਹੀਂ ਜਾਣਾ ਘਰੇ? ਤੁਸੀਂ ਆਪ ਛੱਡ ਕੇ ਆਏ ਆ ਕਿ ਘਰ ਉਹਨੇ ਕੱਢ ਦਿੱਤਾ ਤੁਹਾਨੂੰ?
ਨਹੀਂ, ਉਹਨਾਂ ਨੇ ਕਿਹਾ ਸੀ ਵੀ ਚਲੋ।
ਰੋਟੀ ਖਾਧੀ ਆ? ਚਾਹ ਪੀ ਲਈ ਆ? ਠੀਕ ਹੈ। ਰਾਤ ਨੀਂਦ ਆ ਜਾਂਦੀ ਆ?
ਸਤਿ ਸ੍ਰੀ ਅਕਾਲ ਭੈਣੇ, ਤੇਰਾ ਕੀ ਨਾਮ ਆ?
ਪ੍ਰੀਤੀ।
ਪ੍ਰੀਤੀ ਹੈ ਤੇਰਾ ਨਾਮ? ਕੁੜੇ ਪ੍ਰੀਤੀਏ, ਤੇਰੇ ਮੰਮੀ ਦਾ ਕੀ ਨਾਮ ਆ?
ਮੰਮੀ ਨਹੀਂ ਹੈਗੀ ਜੀ।
ਨਾਮ ਕੀ ਸੀ ਉਹਦਾ?
ਉਹਦਾ ਨਾਂ ਸਰੋਜ ਸੀ ਜੀ।
ਕੀ ਨਾਂ ਸੀ?
ਸਰੋਜ।
ਸਰੋਜ ਸੀ ਮੰਮੀ ਦਾ ਨਾਂ? ਤੇ ਪਾਪਾ ਦਾ ਕੀ ਨਾਂ ਸੀ?
ਹਾਂਜੀ। ਸ਼ੋਕ।
ਅਸ਼ੋਕ। ਕਿੱਥੇ ਰਹਿੰਦੀ ਸੀ ਤੂੰ?
ਉਹ ਰਹਿੰਦਾ ਸੀ ਬਹੁਤ ਦੂਰ ਜੀ।
ਬਹੁਤ ਦੂਰ ਰਹਿੰਦੇ ਸੀ? ਬਹੁਤ ਦੂਰ ਕਿੱਥੇ ਰਹਿੰਦੇ ਸੀ ਪ੍ਰੀਤੀਏ? ਦੱਸ ਦੇ ਆਪਦੇ ਭਰਾ ਨੂੰ, ਕਿੱਥੇ ਰਹਿੰਦੇ ਸੀ? ਮਹੱਲੇ ਦਾ ਕੀ ਨਾਂ ਸੀ?
ਮੇਰਾ ਨਾਮ ਜੀ ਗਾਬਾ ਚੌਂਕੀ ਜੀ।
ਹੈਂ?
ਗਾਬਾ ਚੌਂਕੀ।
ਡਾਬਾ ਚੁੰਗੀ। ਅੱਛਾ, ਤੂੰ ਡਾਬਾ ਚੁੰਗੀ 'ਚ ਰਹਿੰਦੀ ਸੀ। ਲੈ, ਤੂੰ ਅਸ਼ੋਕ ਦੀ ਕੁੜੀ ਆ।
ਹਾਂਜੀ।
ਤੇਰਾ ਭਰਾ ਹੁੰਦਾ ਸੀ ਇੱਕ?
ਭਰਾ ਨਹੀਂ ਜੀ।
ਸੀਗਾ, ਚਾਚੇ ਦਾ ਮੁੰਡਾ, ਕੀ ਸੀ ਉਹਦਾ ਨਾਂ?
ਹੰਨੀ।
ਹੈਂ?
ਹੰਨੀ।
ਹੰਨੀ। ਹੰਨੀ ਕਿੱਥੇ ਆ ਹੁਣ?
ਉਹ ਰਹਿੰਦੇ ਘਰੇ।
ਘਰੇ ਰਹਿੰਦਾ ਉਹ?
ਹਾਂਜੀ, ਮੁਆਰੇ ਉਹ।
ਕੀ ਕੰਮ ਕਰਦਾ ਉਹ?
ਕੱਪੜੇ ਵੇਚਦੇ ਜੀ।
ਕੱਪੜੇ ਵੇਚਦਾ ਉਹ?
ਹਾਂਜੀ।
ਤੂੰ ਇੱਧਰ ਆ ਜਾ ਵੀਰੇ।
ਤੇ ਤੇ ਸਰੋਜ ਕਿੱਥੇ ਗਈ ਹੁਣ?
ਉਹ ਚੱਲ ਗਏ ਜੀ।
ਤੇ ਸ਼ੋਕ
ਤੇ ਸ਼ੌਕ ਤਾਂ ਭੱਜ ਗਿਆ ਜੀ ਘਰੋਂ।
ਘਰੋਂ ਭੱਜ ਗਿਆ?
ਹਾਂਜੀ।
ਅੱਛਾ, ਤੇ ਤੇਰਾ ਵਿਆਹ ਕੀਤਾ ਸੀ, ਤੇਰੀ ਘਰ ਘਰ ਵਾਲਾ ਕਿੱਥੇ ਗਿਆ ਤੇਰੇ?
ਮੇਰੇ ਘਰ ਵਾਲੇ ਗੁਜ਼ਰ ਗਏ ਜੀ।
ਉਹ ਵੀ ਗੁਜ਼ਰ ਗਿਆ?
ਹਾਂਜੀ।
ਤੇਰਾ ਮੁੰਡਾ ਸੀ ਇੱਕ?
ਮੁੰਡਾ ਨਹੀਂ ਜੀ।
ਨਹੀਂ ਸੀਗਾ? ਕੁੜੀ ਸੀਗੀ? ਕੋਈ ਬੱਚਾ ਨਹੀਂ ਸੀ?
ਨਾ ਜੀ।
ਤੇਰੇ ਸਹੁਰੇ ਕਿੱਥੇ ਸੀਗੇ?
ਸਹੁਰੇ ਰਹਿੰਦੇ ਬਹੁਤ ਦੂਰ।
ਬਹੁਤ ਦੂਰ ਰਹਿੰਦੇ ਆ?
ਹਾਂਜੀ।
ਅੱਛਾ, ਤੂੰ ਤਾਂ ਸਾਡੀ ਭੈਣ ਆ, ਅਸੀਂ ਤੇਰੇ ਭਰਾ ਵਾਂ। ਪ੍ਰੀਤੀ, ਤੂੰ ਮੇਰੀ ਭੈਣ ਆ। ਅੱਛਾ, ਫਿਕਰ ਨਹੀਂ ਕਰਨਾ, ਤੂੰ ਭਰਾ ਕੋਲੇ ਆਈ ਆ ਆਪਦੇ ਕੋਲੇ। ਅੱਛਾ, ਤੈਨੂੰ ਇੱਥੇ ਸਾਰੇ ਹੀ ਪਰਿਵਾਰ ਦੇ ਮੈਂਬਰ ਮਿਲਣਗੇ। ਆ ਰਿਹਾ ਭੈਣ, ਇਹਦਾ ਨਾਮ ਪਤਾ ਕੀ ਆ? ਇਹਦਾ ਨਾਮ ਨਵਦੀਪ ਕੌਰ ਆ।
ਠੀਕ।
ਹਾਂ, ਤੇ ਪ੍ਰੀਤੀ, ਜੇ ਤੈਨੂੰ ਘਰੇ ਜਾਣਾ ਹੋਵੇ ਕਿੱਥੇ ਛੱਡ ਕੇ ਆਈਏ ਤੈਨੂੰ ਫਿਰ ਘਰੇ?
ਘਰੇ ਹੀ ਨਹੀਂ ਜੀ।
ਘਰ ਹੈ ਨਹੀਂਗਾ?
ਨਾ ਜੀ।
ਤੈਨੂੰ ਫੋਨ ਨੰਬਰ ਯਾਦ ਆ ਕਿਸੇ ਦਾ?
ਫੋਨ ਨੰਬਰ ਨਹੀਂ।
ਨਹੀਂ ਯਾਦ। ਤੇਰੇ ਨਾਨਕੇ ਕਿਹੜੇ ਪਿੰਡ ਆ?
ਨਾਨਕੇ ਰਹਿੰਦੇ ਡਾਬੇ ਚੁੰਕੀ।
ਡਾਬੇ ਚੁੰਗੀ ਤਾਂ ਤੂੰ ਰਹਿੰਦੀ ਸੀਗੀ, ਨਾਨਕੇ ਕਿੱਥੇ ਤੇਰੇ?
ਨਾਨਕੇ ਨਹੀਂ ਜੀ।
ਪਹਿਲਾਂ ਕਿੱਥੇ ਹੁੰਦੇ ਸੀ?
ਪਹਿਲੇ ਰਹਿੰਦੇ ਬਹੁਤ ਦੂਰ।
ਬਹੁਤ ਦੂਰ ਰਹਿੰਦੇ ਸੀ।
ਹਾਂਜੀ।
ਠੀਕ ਆ। ਜਦੋਂ ਆਈ ਜੀ ਆਹੀ ਕੱਪੜੇ ਪਾਏ ਸੀ ਇਹਦੇ?
ਨਹੀਂ, ਕੱਪੜੇ ਚੇਂਜ ਕੀਤੇ ਆ ਜੀ।
ਉਹ ਕਿੱਥੇ ਕੱਪੜੇ ਜਿਹੜੇ ਪਾਏ ਹੋਏ ਸੀ?
ਕੱਪੜੇ ਗੰਦੇ ਵਿੱਚ ਮੇਰੇ ਬੈਗ 'ਚ ਹੀ ਆ।
ਉਹ ਵੀ ਹੈਗੇ ਨਾਲ
ਹਾਂ, ਸਭ ਬੈਗ ਨਾਲ ਆ ਜੀ, ਦੋ ਬੈਗ ਨੇ ਨਾਲ।
ਕੱਪੜਿਆਂ ਦੇ।
ਕੱਪੜੇ ਦੇਖੇ ਆ।
ਕੰਬਲ ਕੁੰਬਲ ਨਾਲ
ਜਦੋਂ ਇਹ ਆਈ ਸਾਫ ਸੁਥਰੇ ਕੱਪੜੇ ਪਾਏ ਸੀ ਕਿ ਗੰਦੇ ਸੀ?
ਨਹੀਂ, ਸਾਫ ਪਾਏ ਸੀ, ਸਾਫ ਸਾਫ ਸੀ, ਏਡੇ ਗੰਦੇ ਨਹੀਂ ਹੈਗੇ।
ਨਹੀਂ, ਗੰਦ ਕੱਪੜੇ ਸਾਫ਼ ਸੀਗੇ ਤੇ ਕੱਪੜੇ ਚੇਂਜ ਕਰਾਤੇ।
ਪਰ ਜਾਣੀ ਕਿ ਇੰਨੇ ਗੰਦੇ ਨਹੀਂ ਸੀਗੇ, ਐਂ ਲੱਗਦਾ ਜਿਵੇਂ ਘਰੋਂ ਆਈ ਹੁੰਦੀ ਹੈ।
ਹਾਂ, ਧੋ ਕੇ। ਹਾਂ ਹਾਂ, ਧੋ ਕੇ ਚੇਂਜ ਕਰਾਤੇ।
ਘਰੋਂ ਆਈ ਹੈ।
ਦੇਖੋ, ਸੜਕ ਤੇ ਰਹਿਣ ਵਾਲੇ ਬੰਦੇ ਦੀ ਤਾਂ ਅੱਡੀ ਪਛਾਣ ਹੋ ਜਾਂਦੀ ਹੈ ਨਾ।
ਹਾਂ, ਪਛਾਣ।
ਮੇਰੇ ਦੁਕਾਨ ਤੇ ਆਈ ਸੀ, ਮੈਨੂੰ ਪੁੱਛਿਆ, ਆਂਦੀ ਵੀ ਪੀਰਾਂ ਵਾਲੀ ਗਲੀ ਕਿੱਥੇ ਆ?
ਹਾਂ।
ਮੈਂ ਵੀ ਪਿਛਲੀ ਗਲੀ 'ਚ ਆ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਰੱਬ ਜੇ ਦੇਖਣਾ ਹੋਵੇ, ਜੇ ਕਿਸੇ ਭੈਣ ਭਰਾ ਨੇ ਦੇਖਿਆ ਹੋਵੇ ਤਾਂ ਸਾਨੂੰ ਵੀ ਦੱਸਿਓ, ਅਸੀਂ ਵੀ ਦਰਸ਼ਨ ਕਰ ਲਾਂਗੇ। ਜੇ ਕੋਈ ਹੋਰ ਤਰ੍ਹਾਂ ਦਾ ਹੋਵੇ, ਸ਼ਾਇਦ ਕੋਈ ਹੋਰ ਸ਼ੈ ਹੋਵੇ ਉਹ, ਪਰ ਜੇ ਸਾਡੇ ਕੋਲੇ ਦੇਖਣਾ ਤਾਂ ਅਸੀਂ ਬਿਲਕੁਲ ਰੱਬ ਦੇ ਲਾਗੇ ਖੜੇ ਹਾਂ ਇਸ ਟਾਈਮ। ਰੱਬ ਦਾ ਨਾਂ ਹੈਗਾ ਪ੍ਰੀਤੀ, ਰੱਬ ਦੀ ਮੂਰਤ ਆ ਸਿੱਧੀ ਭਗਤਣੀ, ਰੱਬ ਦੀ ਰੂਹ ਰੁਲਦੀ ਆ। ਕਿਉਂਕਿ ਕਲਯੁੱਗ ਦਾ ਸਮਾਂ ਭਾਈ, ਕਲਯੁੱਗ 'ਚ ਰੱਬ ਨੂੰ ਕਿਹਨੇ ਪੁੱਛਣਾ ਇੱਥੇ? ਰੱਬ ਵਰਗੇ ਲੋਕਾਂ ਨੂੰ ਲੋਕ ਸੜਕਾਂ ਤੇ ਛੱਡ ਦਿੰਦੇ ਨੇ ਤੇ ਜਿਹੜੇ ਚੁਸਤ ਚਲਾਕ ਸਾਡੇ ਵਰਗੇ ਚੋਰ ਚੱਕੇ ਉਹਨਾਂ ਨੂੰ ਸਮਾਜ ਸੇਵੀ ਬਣਾ ਦਿੰਦੇ ਨੇ। ਪਰ ਸਮਝੋ ਭਾਈ ਗੱਲ, ਤੁਸੀਂ ਆਪਣੇ ਆਪ ਦੇ ਵਿੱਚ ਸੋਚ ਕੇ ਦੇਖਿਓ ਕਦੇ ਵੀ ਇਹਨਾਂ ਸਿੱਧੇ ਸਾਦੇ ਲੋਕਾਂ ਦੀ ਜਗ੍ਹਾ ਕਿੱਥੇ ਹੁੰਦੀ ਸੀ ਸਾਡੇ ਸਮਾਜ 'ਚ। ਇਹਨਾਂ ਨੂੰ ਹਰ ਬੰਦਾ ਲੋਚਦਾ ਸੀ ਵੀ ਸਾਡੇ ਘਰੇ ਆ ਕੇ ਪ੍ਰਸ਼ਾਦਾ ਛਕ ਜਾ, ਚਾਹ ਪੀ ਲਾ ਪ੍ਰੀਤੀ, ਲੱਸੀ ਪੀ ਲਾ ਪ੍ਰੀਤੀ। ਸਾਰਿਆਂ ਪਿੰਡ ਦੀ, ਸਾਰੇ ਰਿਸ਼ਤੇਦਾਰੀਆਂ ਦੀ ਸਭ ਤੋਂ ਰਲੌਟੀ ਹੁੰਦੀ ਸੀ ਇਹੋ ਜਿਹੀ ਧੀ ਕਿਸੇ ਦੇ ਘਰ ਜੇ ਜੰਮਦੀ ਸੀ, ਤੇ ਇਹੋ ਜਿਹਾ ਪੁੱਤ ਜੇ ਕਿਸੇ ਦਾ ਜੰਮਦਾ ਸੀ, ਸਾਰੇ ਪਿੰਡ ਦਾ ਸਾਂਝਾ ਹੁੰਦਾ ਸੀ ਉਹ ਵੀ ਆ ਜਾ ਪੱਪੂ, ਆ ਜਾ ਬਈ ਰਾਜੂ, ਆ ਜਾ ਓਏ।
ਅੱਜ ਕੋਈ ਕਿਸੇ ਦਾ ਨਹੀਂ ਭਾਈ। ਅੱਜ ਸਭ ਤੋਂ ਪਹਿਲਾਂ ਧੱਕੇ ਹੀ ਇਹਨਾਂ ਨੂੰ ਪੈਂਦੇ ਆ ਜਿਹੜੇ ਰੱਬ ਵਰਗੇ ਨੇ ਲੋਕ। ਤੇ ਇਹੀ ਜੇ ਚੁਸਤ ਚਲਾਕ ਹੁੰਦੀ ਇਹ, ਇਹੀ ਜੇ ਚਤਰ ਹੁੰਦੀ, ਇਹ ਐ ਰੁਲਦੀ ਨਾ ਵਿਚਾਰੀ। ਮਾਂ ਵੀ ਮਰ ਗਈ ਕਹਿੰਦੀ, ਪਿਓ ਵੀ ਚਲਾ ਗਿਆ, ਭੱਜ ਗਿਆ ਕਿਤੇ ਪਤਾ ਨਹੀਂ ਕਿੱਥੇ। ਚਾਚੇ ਕੋਲੇ ਰਹਿੰਦੀ ਸੀ, ਹੁਣ ਚਾਚਾ ਉੱਥੇ ਰਹਿੰਦਾ, ਇਹ ਘਰੋਂ ਆ ਗਈ ਆਪੇ ਹੀ ਜਾਂ ਕੀ ਹੋਇਆ ਇਹ ਰੱਬ ਜਾਣਦਾ, ਹਜੇ ਸਾਨੂੰ ਇਹ ਨਹੀਂ ਪਤਾ ਵੀ ਆਪੇ ਹੀ ਨਿਕਲ ਆਈ ਘਰੋਂ ਜਾਂ ਇਹਨੂੰ ਕੱਢ ਦਿੱਤਾ ਗਿਆ ਘਰੋਂ। ਇਹਨੂੰ ਕੋਈ ਸੰਭਾਲਣ ਵਾਲਾ ਹੈਗਾ ਵੀ ਆ ਕਿ ਨਹੀਂ, ਇਹਦੇ ਘਰ-ਬਾਰ ਹੈਗਾ ਆਪਦਾ ਕਿ ਨਹੀਂ। ਪਰ ਇਹ ਇੰਨਾ ਜ਼ਰੂਰ ਪਤਾ ਵੀ ਇਹ ਧੀ ਅਸਮਾਨ ਤੋਂ ਨਹੀਂ ਡਿੱਗੀ, ਇਹ ਧੀ ਕਿਸੇ ਹੋਰ ਗ੍ਰਹਿ ਤੋਂ ਨਹੀਂ ਆਈ, ਇਹ ਸਾਡੀ ਹੋਈ ਆ। ਮਾਛੀਵਾੜਾ ਸਾਹਿਬ ਗੁਰਦੁਆਰਾ ਸਾਹਿਬ, ਜਿੱਥੇ ਗੁਰੂ ਸਾਹਿਬ ਨੇ, ਗੁਰੂ ਦਸਵੇਂ ਪਾਤਸ਼ਾਹ ਮਹਾਰਾਜ ਜੀ ਨੇ ਸਾਡੇ ਮਾਛੀਵਾੜੇ ਦੇ ਜੰਗਲਾਂ 'ਚ ਰਾਤਾਂ ਕੱਟੀਆਂ, ਉਸ ਧਰਤੀ ਦੀ ਰਹਿਣ ਵਾਲੀ ਇਹ ਧੀ। ਛੇਤੀ ਇਹਦਾ ਘਰ ਪਤਾ ਲੱਗ ਜਾਵੇ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਛੇਤੀ ਇਸ ਭੈਣ ਬਾਰੇ ਸਾਨੂੰ ਕੁਝ ਪਤਾ ਲੱਗ ਜਾਵੇ, ਇਸ ਵੀਡੀਓ ਨੂੰ ਸ਼ੇਅਰ ਕਰਿਓ। ਆ ਵੀਰ ਜਿਹੜੇ ਇੱਥੇ ਲੈ ਕੇ ਆਏ ਨੇ, ਸ਼ੁਕਰੀਆ, ਧੰਨਵਾਦ ਆ। ਗੁਰੂ ਘਰ ਸਾਡੇ ਸਾਜੇ ਇਸ ਕਰਕੇ ਸੀ ਗੁਰੂ ਸਾਹਿਬ ਨੇ ਵੀ ਉੱਥੇ ਲੋੜਵੰਦਾਂ ਨੂੰ ਸਹਾਰਾ ਮਿਲੇ, ਗੁਰਬਾਣੀ ਦਾ, ਗੁਰਮਤਿ ਦਾ ਵੀ, ਤੇ ਰਾਹਗੀਰ ਨੂੰ ਜਾਂਦੇ ਨੂੰ ਕਿਤੇ ਸਮੱਸਿਆ ਆਵੇ, ਨਿਸ਼ਾਨ ਸਾਹਿਬ ਲਗਾਏ ਸੀ ਵੀ ਦੂਰੋਂ ਦੇਖ ਕੇ ਉੱਥੇ ਕੋਈ ਮੁਸਾਫਰ ਆਵੇ, ਉਹਨੂੰ ਰਾਤ ਰਹਿਣ ਨੂੰ ਜਗ੍ਹਾ ਮਿਲੇ, ਪ੍ਰਸ਼ਾਦਾ ਪਾਣੀ ਮਿਲੇ। ਕਿਸੇ ਟਾਈਮ ਤਾਂ ਗੁਰੂ ਸਾਹਿਬ ਨੇ ਦਵਾਖਾਨੇ ਵੀ ਖੋਲ੍ਹੇ ਸੀ ਉੱਥੇ ਵੀ ਦਵਾ ਦਾਰੂ ਵੀ ਮਿਲੇ। ਪਰ ਅੱਜ ਬਹੁਤ ਘੱਟ ਗੁਰੂ ਘਰਾਂ ਦੇ ਪ੍ਰਬੰਧਕ ਨੇ ਜਿਹੜੇ ਰਾਤ ਨੂੰ ਐਸੀ ਰੱਬ ਦੀ ਰੂਹ ਵਾਸਤੇ ਦਰਵਾਜ਼ਾ ਖੋਲ੍ਹਦੇ ਨੇ। ਇਹ ਵੀਰਾਂ ਦਾ ਬਹੁਤ ਧੰਨਵਾਦ ਆ। ਪਿਛਲੇ ਤਿੰਨ ਦਿਨਾਂ ਤੋਂ ਗੁਰੂ ਘਰ 'ਚ ਰੱਖਿਆ ਹੋਇਆ ਇਸ ਭੈਣ ਨੂੰ, ਨੇੜੇ ਤੇੜੇ ਜਿੱਥੇ ਤੱਕ ਪਤਾ ਕਰ ਸਕਦੇ ਸੀ ਪਤਾ ਵੀ ਕੀਤਾ ਇਹਦੇ ਬਾਰੇ 'ਚ, ਪਰ ਨਹੀਂ ਕੁਝ ਪਤਾ ਲੱਗ ਸਕਿਆ। ਸਾਡੇ ਨਾਲ ਸੰਪਰਕ ਕੀਤਾ, ਕੱਲ੍ਹ ਵੀ ਵੀਰੇ ਉਹਨਾਂ ਨਾਲ ਗੱਲ ਹੋਈ ਸੀ, ਸਾਤੋਂ ਜਾ ਨਹੀਂ ਹੋਇਆ। ਅੱਜ ਵੀ ਹੁਣ ਵੀਰੇ ਉਹਨਾਂ ਦਾ ਫੋਨ ਆਇਆ ਸੀ, ਅਸੀਂ ਕਿਹਾ ਵੀ ਤੁਸੀਂ ਇੱਥੇ ਲੈ ਆਓ ਸਾਡੇ ਕੋਲੇ, ਵੀ ਸਾਤੋਂ ਆ ਨਹੀਂ ਹੋ ਰਿਹਾ, ਫੇਰ ਇੱਕ ਦਿਨ ਨਿਕਲ ਜਾਣਾ ਅੱਜ ਦਾ। ਇਹ ਬਾਈ ਹੁਣੀ ਇੱਥੇ ਲੈ ਕੇ ਆਏ ਨੇ। ਬਾਈ ਤੁਹਾਡਾ ਕੀ ਨਾਂ?
ਮੇਰਾ ਸਰਦਾਰ ਬਲਕਾਰ ਸਿੰਘ।
ਬਲਕਾਰ ਸਿੰਘ ਜੀ। ਬਾਈ ਤੁਹਾਡਾ ਕੀ ਨਾਂ ਜੀ?
ਬਖਸ਼ੀਸ਼ ਸਿੰਘ।
ਬਖਸ਼ੀਸ਼ ਸਿੰਘ ਜੀ।
ਭੁਪਿੰਦਰ ਸਿੰਘ।
ਭੁਪਿੰਦਰ ਸਿੰਘ। ਤੁਹਾਡਾ ਵੀਰ ਜੀ? ਕਮਲਜੀਤ ਸਿੰਘ। ਇਹ ਚਾਰੇ ਵੀਰ ਇੱਥੇ ਗੁਰੂ ਦੇ ਪਿਆਰੇ ਇਸ ਭੈਣ ਨੂੰ ਸਾਡੇ ਕੋਲ ਲੈ ਕੇ ਪਹੁੰਚੇ ਨੇ। ਡਾਬਾ ਰੋਡ ਤੋਂ ਮਾਨ ਨਗਰ, ਮਾਨ ਨਗਰ ਤੋਂ ਗੁਰਦੁਆਰਾ ਸਾਹਿਬ ਤੋਂ ਇਸ ਰੱਬ ਦੀ ਭਗਤਣੀ ਨੂੰ ਲੈ ਕੇ ਆਏ ਨੇ।
ਮਾਨ ਨਗਰ।
ਤੇ ਇਹਨੂੰ ਇਹਦੇ ਘਰ ਤੱਕ ਪਹੁੰਚਾਉਣ ਲਈ ਤੁਸੀਂ ਵੀ ਉਪਰਾਲਾ ਕਰਿਓ। ਜੇ ਕੋਈ ਭੈਣ ਭਰਾ ਜਾਣਦਾ ਪਹਿਚਾਣਦਾ ਪ੍ਰੀਤੀ ਨੂੰ ਤਾਂ ਸਾਡੇ ਹੇਠਾਂ ਦਿੱਤੇ ਨੰਬਰਾਂ ਤੇ ਸੰਪਰਕ ਕਰਿਓ। ਤੇ ਇਹਨਾਂ ਰੱਬ ਦੇ ਬੰਦਿਆਂ ਵਾਸਤੇ ਆਪਦੀ ਨਿਗਾਹ ਨੂੰ ਥੋੜ੍ਹਾ ਜਿਹਾ ਸਵੱਲਾ ਰੱਖਿਆ ਕਰੋ ਭਾਈ। ਇਹ ਕਿਤੋਂ ਤਾਂ ਆਈ ਹੈ ਨਾ, ਕਿਸੇ ਮੁਹੱਲੇ 'ਚ, ਕਿਸੇ ਪਿੰਡ 'ਚ, ਕਿਸੇ ਗਲੀ ਗੁਆਂਢ 'ਚ ਤਾਂ ਰਹਿੰਦੀ ਸੀ ਨਾ ਪ੍ਰੀਤੀ, ਪਰ ਉਹਨਾਂ ਨੂੰ ਪਤਾ ਨਹੀਂ ਕਿਉਂ ਉਹਨਾਂ ਦੇ ਹਿਰਦੇ ਦੇ ਉੱਤੇ ਇਹਦੀ ਛਾਪ ਨਹੀਂ ਪਈ ਜਿਹੜੀ ਸਾਨੂੰ ਆਉਂਦੇ ਸਾਰ ਹੀ ਖਿੱਚ ਲਿਆ ਨੇ ਆਪਦੇ ਵੱਲ ਨੂੰ। ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਪ੍ਰੀਤੀ ਦੀ ਇਸ ਮੁਸਕਾਨ ਨੇ, ਪ੍ਰੀਤੀ ਦੇ ਇਸ ਚਿਹਰੇ ਨੇ ਉਹਨਾਂ ਨੂੰ ਪਤਾ ਨਹੀਂ ਕਿਉਂ ਨਹੀਂ ਟੁੰਬਿਆ, ਜਿਨ੍ਹਾਂ ਨੇ ਇਹਨੂੰ ਛੱਡਤਾ ਸੜਕਾਂ ਤੇ ਰੋਲਣ ਵਾਸਤੇ। ਬਸ ਸਾਡੀਆਂ ਇੰਨੀਆਂ ਕੁ ਬੇਨਤੀਆਂ ਜੀ, ਅਰਦਾਸ ਵੀ ਆ ਤੇ ਤੁਸੀਂ ਵੀ ਕਰਿਓ ਅਰਦਾਸ ਇਸ ਭੈਣ ਵਾਸਤੇ। ਵੀਡੀਓ ਨੂੰ ਸ਼ੇਅਰ ਕਰਿਓ ਪਲੀਜ਼। ਮਾਛੀਵਾੜਾ ਦੱਸਦੀ ਆ ਇਲਾਕਾ ਭੈਣ ਆਪਦਾ। ਕੀ ਨਾਮ ਦੱਸਿਆ ਪੁੱਤ, ਬੋਲਿਓ।
ਪੱਪੂ ਸਿੰਘ ਚਾਚਾ ਜੀ ਦਾ।
ਨਾਮ ਆਪਣਾ ਪ੍ਰੀਤੀ ਦੱਸਦੀ ਹੈ ਭੈਣ, ਵਿਆਹ ਨਹੀਂ ਕਹਿੰਦੀ ਮੈਂ ਕਰਾਇਆ, ਮਾਛੀਵਾੜਾ ਸਾਹਿਬ ਤੋਂ। ਸਰੋਜ ਆਪਣੀ ਮੰਮੀ ਦਾ ਨਾਮ ਦੱਸਦੀ ਹੈ, ਪਿਤਾ ਦਾ ਨਾਮ ਅਸ਼ੋਕ ਦੱਸਦੀ ਆ, ਚਾਚਾ ਪੱਪੂ ਸਿੰਘ ਦੱਸਦੀ ਆ। ਟਾਇਰਾਂ ਵਾਲੀ ਗਲੀ ਦੇ ਵਿੱਚ ਕਹਿੰਦੀ ਉਹਦੀ ਦੁਕਾਨ ਆ ਭੈਣ, ਕਹਿੰਦੀ ਕੱਪੜੇ ਦੀ ਦੁਕਾਨ ਆ ਉਹਦੀ, ਤੇ ਚਾਚੇ ਦਾ ਮੁੰਡਾ ਵਾ ਹਨੀ ਸਿੰਘ, ਤੇ ਇਹ ਮਾਛੀਵਾੜਾ ਸਾਹਿਬ ਦੇ ਇਲਾਕੇ ਦੇ ਵਿੱਚ ਹੀ ਕਿਤੇ ਰਹਿੰਦੇ ਨੇ, ਟਾਇਰਾਂ ਵਾਲੀ ਗਲੀ ਦੇ ਵਿੱਚ। ਤੇ ਜਰੂਰ ਧਿਆਨ ਦਿਓ ਜੀ। ਬਹੁਤ ਬਹੁਤ ਸ਼ੁਕਰੀਆ ਬਾਈ ਜੀ, ਬਹੁਤ ਬਹੁਤ ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, waheguru ਜੀ ਕੀ ਫਤਿਹ।